ਦੇਖੋ, ਸੁਧਾਰ ਲਹਿਰ ਨੂੰ ਅੱਜ ਆਪਣੇ ਅੰਦਰ ਇੱਕ ਵੱਡਾ ਸੁਧਾਰ ਕਰਨ ਦੀ ਲੋੜ ਹੈ। ਮੈਂ ਪਿਛਲੇ ਤਿੰਨ ਚਾਰ ਦਿਨ ਤੋਂ ਇਹਨਾਂ ਦੇ ਲੀਡਰ ਸਾਹਿਬਾਨਾਂ ਦੇ ਬਿਆਨ ਸੁਣ ਰਿਹਾ। ਕਹਿੰਦੇ ਜੀ ਹਰਜਿੰਦਰ ਸਿੰਘ ਧਾਮੀ ਸਾਹਿਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿਉਂ ਮਿਲੇ, ਤਲਵੰਡੀ ਸਾਬੋਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਕਿਉਂ ਮਿਲੇ? ਮੇਰਾ ਇਹਨਾਂ ਨੂੰ ਬੜਾ ਸਿੱਧਾ ਜਿਹਾ ਸਵਾਲ ਹੈ ਕਿ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੁਣੇ ਹੋਏ ਪ੍ਰਧਾਨ ਨੇ, ਉਹ ਸਿਰਮੌਰ ਸੰਸਥਾ ਦੀ ਨੁਮਾਇੰਦਗੀ ਕਰਦੇ ਨੇ। ਕੀ ਉਹਨਾਂ ਦਾ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਮਿਲਣਾ ਕੋਈ ਗਲਤੀ ਹੈ? ਕੀ ਕੌਮ ਕੋਲੇ ਸਿਰਫ ਇੱਕੋ ਮਸਲਾ ਹੈ ਤੁਹਾਡੀ ਝੂਠੀ ਸ਼ਿਕਾਇਤ ਦਾ? ਕੌਮ ਅੱਗੇ ਤਾਂ ਬੜੇ ਵੱਡੀ ਸਮੱਸਿਆ, ਬੜੀ ਵੱਡੀ ਦੁਵਿਧਾ, ਬੜੇ ਵੱਡੇ ਮਸਲੇ ਖੜੇ ਨੇ। ਫਿਰ ਇਸ ਤਰੀਕੇ ਦੀ ਹੋਛੀ ਰਾਜਨੀਤੀ ਇਹ ਲੀਡਰਾਂ ਵੱਲੋਂ ਕਿਉਂ ਕੀਤੀ ਜਾ ਰਹੀ ਹੈ? ਸ਼ਰਾਰਤ ਭਰੀ ਰਾਜਨੀਤੀ ਜਾਂ ਕਿਸੇ ਦੇ ਆਦੇਸ਼ਾਂ ਦੇ ਉੱਤੇ ਇਹ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਇਹਨਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਪਹਿਲਾਂ shiromani akali dal ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬੀਜੇਪੀ ਆਰਐਸਐਸ ਦਾ ਕਬਜ਼ਾ ਕਰਾਉਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ, ਜਿਹਨੂੰ ਪੰਥ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਨਕਾਰਤਾ ਤੇ ਉਹਨਾਂ ਨੂੰ ਬੜਾ ਕਲੀਅਰ ਦੱਸਤਾ ਕਿ ਜੇ ਕੋਈ ਵੀ ਬੀਜੇਪੀ ਆਰਐਸਐਸ ਦਾ ਏਜੰਡਾ ਲੈ ਕੇ ਚੱਲੂਗਾ ਉਹ ਪੰਥ ਨੂੰ ਪ੍ਰਵਾਨ ਨਹੀਂ। ਤੇ ਹੁਣ ਇਹ ਕਿਹੜੀ ਸਾਜ਼ਿਸ਼ ਤਹਿਤ ਹੁਣ ਜਿਹੜੇ ਸਾਡੇ ਤਖਤ ਸਾਹਿਬਾਨ ਨੇ, ਤਖਤ ਸਾਹਿਬਾਨ ਦੇ ਜਥੇਦਾਰ ਨੇ, ਇਹ ਉਹਨਾਂ ਉੱਤੇ ਟਿੱਪਣੀਆਂ ਕਰ ਰਹੇ ਨੇ। ਤੇ ਅੱਜ ਸੁਧਾਰ ਲਹਿਰ ਦੇ ਕੁਝ ਲੀਡਰ ਹੁਣ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲੇ ਨੇ ਕਿ ਹੁਣ ਅਸੀਂ ਉਹਦੇ ਤੇ ਟਿੱਪਣੀ ਕਰੀਏ। ਭਾਈ, ਇਹ ਜਿਹੜੇ ਕੌਮ ਦੇ ਜਥੇਦਾਰ ਨੇ, ਕੌਮ ਦੇ ਸਰਪ੍ਰਸਤ ਨੇ, ਆਪਾਂ ਹੀ ਇਹਨਾਂ ਨੂੰ ਜਾ ਕੇ ਮਿਲਣਾ ਹੈ। ਕੌਮ ਦਾ ਕੋਈ ਵੀ ਨੁਮਾਇੰਦਾ ਇਹਨਾਂ ਨੂੰ ਜਾ ਕੇ ਮਿਲ ਸਕਦਾ ਹੈ। ਇਹਦੇ ਉੱਤੇ ਐਡੀ ਹੋਛੀ ਰਾਜਨੀਤੀ ਕਰਨੀ, ਇਹ ਤੋਂ ਮੰਦਭਾਗਾ ਕੁਝ ਨਹੀਂ ਹੋ ਸਕਦਾ। ਕੌਮ ਦੇ ਹੋਰ ਬੜੇ ਵੱਡੇ ਮਸਲੇ ਨੇ, ਪੰਜਾਬ ਦੇ ਹੋਰ ਬੜੇ ਵੱਡੇ ਮਸਲੇ ਨੇ, ਉਹਨਾਂ ਦੇ ਉੱਤੇ ਸੁਧਾਰ ਲਹਿਰ ਚੁੱਪ ਹੈ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸ਼੍ਰੋਮਣੀ ਕ੍ਰਿਸਚੀਅਨ ਕਮੇਟੀ ਕਿਹਾ ਜਾਂਦਾ ਹੈ, ਉਦੋਂ ਕੌਮ ਚੁੱਪ ਹੈ। ਜਦੋਂ ਬੀਜੇਪੀ ਦੇ ਲੀਡਰ ਹੋਰ ਕੋਈ ਪੰਜਾਬ ਦੇ ਉਲਟ ਜਾਂ ਪੰਜਾਬ ਦੀਆਂ ਭਾਵਨਾਵਾਂ ਦੇ ਉਲਟ ਬਿਆਨ ਦਿੰਦੇ ਨੇ, ਉਦੋਂ ਸੁਧਾਰ ਲਹਿਰ ਚੁੱਪ ਹੈ। ਤੇ ਆਪਾਂ ਬੋਲਣਾ ਕਦੋਂ ਹੈ? ਸਿਰਫ shiromani akali dal ਨੂੰ ਕਮਜ਼ੋਰ ਕਰਨ ਦੇ ਲਈ ਜਾਂ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੇ ਲਈ? ਹੋਰ ਕਿੱਥੇ ਜਾਣਗੇ ਧਾਮੀ ਸਾਹਿਬ, ਹੋਰ ਕਿੱਥੇ ਜਾਣਗੇ shiromani akali dal ਦੇ ਲੀਡਰ? ਹੁਣ ਜੇ ਤੁਹਾਡੀ ਮੰਨੀਏ, ਤੁਸੀਂ ਤਾਂ ਚਾਹੁੰਦੇ ਹੋ ਵੀ ਸਾਰੇ ਇਕੱਠੇ ਹੋ ਕੇ ਨਾਗਪੁਰ ਜਾ ਕੇ ਮਸਲੇ ਨਿਬੇੜ ਲਓ, ਉਹ ਤੁਹਾਡੀ ਗੱਲ ਪੰਥ ਨੂੰ ਪ੍ਰਵਾਨ ਨਹੀਂ। ਸੋ ਐਸੇ ਬੇਤੁਕੇ ਜਿਹੜੇ ਬਿਆਨ ਨੇ, ਇਹ ਸੁਧਾਰ ਲਹਿਰ ਬੰਦ ਕਰੇ।